ਧੰਨ ਵਾਹਿਗੁਰੂ ਸਾਹਿਬ ਜੀਓ। ਬਾਰਾਂਮਾਹ ਮਾਝ ਮਹਿਲਾ ਪੰਜਵਾਂ। ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰੁ। ਮਨ ਤਨ ਰਤਾ ਸਚ ਰੰਗ ਇਕੋ ਨਾਮੁ ਅਧਾਰੁ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰੁ। ਮਨ ਤਨ ਰਤਾ ਸਚ ਰੰਗ ਇਕੋ ਨਾਮੁ ਅਧਾਰੁ। ਬਿਖਿਆ ਰੰਗ ਕੂੜਾਵਿਆ ਦਿਸਨਿ ਸਭੇ ਛਾਰੁ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲਿ ਸਾਧੂ ਪੀਵਣਹਾਰੁ। ਵਣੁ ਤਿਣੁ ਪ੍ਰਭ ਸੰਗਿ ਮਉਲਿਆ ਸਮਰੱਥ ਪੁਰਖ ਅਪਾਰੁ। ਹਰਿ ਮਿਲਣੈ ਨੋ ਮਨੁ ਲੋਚਦਾ ਕਰਮਿ ਮਿਲਾਵਣਹਾਰੁ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰਿ ਸ਼ਬਦ ਸਵਾਰਨਹਾਰੁ। ਸਾਵਨ ਤਿਨਾ ਸੁਹਾਗਣੀ ਜਿਨ ਰਾਮ ਨਾਮੁ ਉਰਿ ਹਾਰੁ। ਨਾਨਕ ਹਰਿ ਜੀ ਮਇਆ ਕਰਿ ਸ਼ਬਦ ਸਵਾਰਨਹਾਰੁ। ਸਾਵਨ ਤਿਨਾ ਸੁਹਾਗਣੀ ਜਿਨ ਰਾਮ ਨਾਮੁ ਉਰਿ ਹਾਰੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਤਿਗੁਰਾਂ ਦੇ ਪਾਵਨ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਪਾਵਨ ਸ਼ਬਦ ਬਾਰਾਂਮਾਹ ਮਾਝ ਦੀ ਬਾਣੀ ਅੰਦਰੋਂ ਆਪ ਜੀ ਨੇ ਸਰਵਣ ਕੀਤਾ ਹੈ। ਪਾਵਨ ਸ਼ਬਦ ਦੇ ਨਾਲ ਆਓ, ਜੋ ਸਤਿਗੁਰਾਂ ਨੇ ਉਪਦੇਸ਼ ਇਸ ਸ਼ਬਦ ਵਿੱਚ ਸਮੁੱਚੀ ਮਾਨਵਤਾ ਨੂੰ ਬਖਸ਼ਿਆ ਹੈ, ਸੰਖੇਪ ਜਿਹੇ ਅਰਥਾਂ ਦੇ ਵਿੱਚ ਆਪਾਂ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਸਾਵਨ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਕਿ ਜਿਵੇਂ ਸਾਵਨ ਦੇ ਮਹੀਨੇ ਦੇ ਵਿੱਚ ਜਦੋਂ ਅਸਮਾਨ ਦੇ ਅੰਦਰੋਂ ਵਰਖਾ ਦੀਆਂ ਬੂੰਦਾਂ ਧਰਤੀ ਤੇ ਡਿੱਗਦੀਆਂ ਨੇ ਤੇ ਉਹਨਾਂ ਬੂੰਦਾਂ ਦੇ ਡਿੱਗਣ ਦੇ ਨਾਲ ਜੋ ਵਨਸਪਤੀ ਹੈ, ਧਰਤੀ ਹੈ, ਉਹ ਮੋਹਲਦੀ ਹੈ, ਉਹ ਉਮਾਹ ਵਿੱਚ ਆਉਂਦੀ ਹੈ, ਖੇੜੇ ਵਿੱਚ ਆਉਂਦੀ ਹੈ, ਹਰਿਆਵਲ ਉਹਦੇ ਤੇ ਛਾ ਜਾਂਦੀ ਹੈ। ਇਸੇ ਤਰ੍ਹਾਂ ਜਿਨ੍ਹਾਂ ਜੀਵ ਇਸਤਰੀਆਂ ਦਾ ਮਨ ਗੁਰੂ ਦੇ ਚਰਨਾਂ ਕਮਲਾਂ ਨਾਲ, ਗੁਰੂ ਦੇ ਉਪਦੇਸ਼ ਨਾਲ ਜੁੜ ਜਾਂਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਸਤਿਗੁਰ ਦੇ ਉਪਦੇਸ਼ ਨੂੰ ਸੁਣ ਕੇ ਗੁਰੂ ਦੇ ਪ੍ਰਤੀ, ਸਤਿਗੁਰ ਦੇ ਪ੍ਰਤੀ ਪਿਆਰ ਪੈਦਾ ਹੁੰਦਾ ਹੈ, ਸਾਹਿਬ ਕਹਿੰਦੇ ਨੇ ਉਹਨਾਂ ਦੇ ਹਿਰਦੇ ਵੀ ਖਿੜ ਜਾਂਦੇ ਨੇ, ਉਹਨਾਂ ਦਾ ਵੀ ਮਨ ਸਤਿਗੁਰ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਉਹਨਾਂ ਦੇ ਮਨ ਅੰਦਰ, ਉਹਨਾਂ ਦੇ ਤਨ ਦੇ ਅੰਦਰ ਉਸ ਕਰਤੇ ਦਾ ਐਸਾ ਪਿਆਰ ਪੈਦਾ ਹੁੰਦਾ ਹੈ ਕਿ ਉਹਨਾਂ ਦਾ ਆਸਰਾ ਉਹ ਪ੍ਰਮਾਤਮਾ ਦਾ ਇੱਕ ਨਾਮ ਬਣ ਜਾਂਦਾ ਹੈ। ਉਹਨਾਂ ਦੀ ਸੰਸਾਰ ਦੀ ਭਟਕਣਾ ਮੁੱਕ ਜਾਂਦੀ ਹੈ। ਸੰਸਾਰ ਦੇ ਝੂਠੇ ਰੰਗ, ਜਿਹੜੇ ਮਾਇਆ ਦੇ ਨਾਸ਼ਵੰਤ ਰੰਗ ਨੇ, ਉਹ ਉਹਨਾਂ ਨੂੰ ਸੁਆਹ ਜਾਪਦੇ ਨੇ, ਭਾਵ ਮਿੱਟੀ ਜਾਪਦੇ ਨੇ। ਭਾਵ ਉਹਨਾਂ ਕਰਕੇ ਉਹ ਆਪਣੇ ਜੀਵਨ ਨੂੰ ਅਜ਼ਾਈਂ ਨਹੀਂ ਗਵਾਉਂਦੇ, ਬਲਕਿ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਪ੍ਰੀਤ ਕਰਕੇ ਉਹਨਾਂ ਸੰਸਾਰ ਦੇ ਮਾਇਆ ਦੇ ਝੂਠੇ ਰੰਗਾਂ ਨੂੰ ਠੋਕਰ ਮਾਰ ਕੇ ਉਸ ਮਾਲਕ ਨਾਲ ਆਪਣੀ ਪ੍ਰੀਤ ਨੂੰ ਤੋੜ ਨਿਭਾ ਜਾਂਦੇ ਨੇ। ਸਾਹਿਬ ਕਹਿੰਦੇ ਨੇ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਪ੍ਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਇੱਕ ਸੋਹਣੀ ਬੂੰਦ ਹੈ, ਸੁਹਾਵਣੀ ਬੂੰਦ ਹੈ। ਜਿਹਨੂੰ ਇਹ ਬੂੰਦ ਮਿਲ ਜਾਂਦੀ ਹੈ, ਉਹ ਸਦਾ ਉਸ ਕਰਤੇ ਦੇ ਸ਼ੁਕਰ ਵਿੱਚ ਰਹਿੰਦਾ ਹੈ। ਔਰ ਸਾਹਿਬ ਕਹਿੰਦੇ ਨੇ, ਇਹਨੂੰ ਮਾਣਨ ਦਾ ਇੱਕੋ ਹੀ ਅਸਥਾਨ ਹੈ, ਇੱਕੋ ਹੀ ਥਾਂ ਹੈ, ਉਹ ਹੈ ਸਾਧ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠਣਾ। ਤੇ ਉਹ ਗੁਰਮੁਖ ਪਿਆਰੇ ਫਿਰ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਇਸ ਅੰਮ੍ਰਿਤ ਬੂੰਦ ਦੇ ਰਸ ਨੂੰ ਮਾਣਦੇ ਨੇ। ਸਾਹਿਬ ਕਹਿੰਦੇ ਨੇ, ਵਣ ਤਿਨ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਉਹ ਮਨ ਕਰਕੇ, ਤਨ ਕਰਕੇ ਆਪਣੇ ਕਰਤੇ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ। ਜਿਵੇਂ ਧਰਤੀ ਤੇ ਬੂੰਦਾਂ ਪੈਣ ਧਰਤੀ ਮੌਲਦੀ ਹੈ, ਇਸੇ ਤਰ੍ਹਾਂ ਉਹਨਾਂ ਦੇ ਅੰਦਰ ਸਤਿਗੁਰ ਦਾ ਉਪਦੇਸ਼ ਟਿਕਿਆ ਹੈ। ਉਹ ਆਪਣੇ ਮਾਲਕ ਦੇ ਪ੍ਰੇਮ ਵਿੱਚ, ਨਾਮ ਰੰਗ ਦੇ ਵਿੱਚ ਮੌਲਦੇ ਨੇ। ਜੀਵਨ ਦਾ ਹਰ ਕਰਮ ਆਪਣੇ ਕਰਤੇ ਦੇ ਹੁਕਮ ਵਿੱਚ ਕਰਦੇ ਨੇ। ਉਸ ਕਰਮ ਨੂੰ ਕਰਨ ਲਈ ਭਾਵੇਂ ਉਹਨਾਂ ਨੂੰ ਆਪਣੇ ਤਨ ਦਾ ਠੀਕਰ ਭੰਨਣਾ ਕਿਉਂ ਨਾ ਪਵੇ, ਉਹ ਪਰਵਾਹ ਨਹੀਂ ਕਰਦੇ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੇ ਮੇਰੇ ਦਾਤਾ, ਮੇਰੇ ਮਨ ਵਿੱਚ ਵੀ ਤਾਂਘ ਹੈ ਕਿ ਮੈਂ ਤੇਰੇ ਐਸੇ ਉਪਦੇਸ਼ ਦੀ ਕਮਾਈ ਕਰਕੇ ਤੇਰੇ ਚਰਨਾਂ ਨਾਲ ਮਿਲ ਜਾਵਾਂ, ਪਰ ਦਾਤਾ ਤੇਰੀ ਮਿਹਰ ਤੋਂ ਬਿਨਾਂ ਨਹੀਂ ਮਿਲਿਆ ਜਾ ਸਕਦਾ। ਮੇਰਾ ਉਦਮ ਵੀ ਤਾਂ ਹੀ ਸਫਲ ਹੈ ਜੇ ਤੇਰੀ ਕਿਰਪਾ ਹੋਏ। ਜੇ ਤੇਰੀ ਕਿਰਪਾ ਨਹੀਂ ਤੇ ਦਾਤਾ ਮੇਰਾ ਕੀਤਾ ਉਦਮ ਕਿਵੇਂ ਸਫਲਾ ਹੋਏਗਾ? ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਸਖੀਆਂ ਨੇ, ਜੀਵ ਇਸਤਰੀਆਂ ਨੇ ਦਾਤਾ ਤੇਰੇ ਨਾਮ ਨੂੰ ਪਾ ਲਿਆ, ਮੈਂ ਉਹਨਾਂ ਤੋਂ ਸਦਕੇ, ਉਹਨਾਂ ਤੋਂ ਬਲਿਹਾਰ ਜਾਨਾ। ਨਾਨਕ ਹਰਿ ਜੀ ਮਇਆ ਕਰ ਸ਼ਬਦ ਸਵਾਰਨਹਾਰ। ਹੇ ਨਾਨਕ ਜੀ, ਉਸ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰ ਕਿ ਦਾਤਾ ਮੇਰੇ ਤੇ ਵੀ ਤਰਸ ਕਰੋ, ਆਪਣੇ ਸ਼ਬਦ ਦੀ ਦਾਤ ਮੈਨੂੰ ਵੀ ਦੇ ਦਿਓ, ਆਪਣੇ ਸ਼ਬਦ ਦਾ ਆਸਰਾ ਮੈਨੂੰ ਵੀ ਦੇ ਦਿਓ। ਇਹ ਤੁਹਾਡਾ ਉਪਦੇਸ਼ ਜਿਨ੍ਹੇ ਪਤਾ ਨਹੀਂ ਕਿੰਨਿਆਂ ਦੇ ਜੀਵਨ ਨੂੰ ਸਵਾਰਿਆ, ਮੇਰੇ ਮਾਲਕ ਮੇਰਾ ਹਿਰਦਾ ਵੀ ਸਵਰ ਜਾਏ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਉਹਨਾਂ ਜੀਵ ਇਸਤਰੀਆਂ ਲਈ ਭਾਗਾਂ ਵਾਲਾ ਹੁੰਦਾ ਹੈ, ਸੁਹਾਵਣਾ ਹੁੰਦਾ ਹੈ, ਜਿਨ੍ਹਾਂ ਨੇ ਕਰਤੇ ਦੇ ਨਾਮ ਨੂੰ ਆਪਣੇ ਗਲ ਦਾ ਹਾਰ ਬਣਾ ਲਿਆ, ਜਿਨ੍ਹਾਂ ਨੇ ਆਪਣੇ ਸਤਿਗੁਰ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਜੋ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਆਪਣੀ ਇਸ ਰਸਨਾ ਤੋਂ ਇੱਕੋ ਹੀ ਜਾਪ ਜਪਦੇ ਨੇ, ਵਾਹਿਗੁਰੂ, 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 ਵਾਹਿਗੁਰੂ। ਜੋ ਆਪਣੀ ਰਸਨਾ ਤੋਂ ਕਹਿੰਦੇ ਨੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜੋ ਆਪਣੀ ਰਸਨਾ ਤੋਂ ਕਹਿੰਦੇ ਨੇ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਸਤਿਗੁਰ ਤਰਸ ਕਰਨ, ਇਸ ਮਹੀਨੇ ਐਸੀ ਦਾਤ ਸਾਨੂੰ ਸਾਰਿਆਂ ਨੂੰ ਬਖਸ਼ਣ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ ਵਿੱਚ ਕਰੀਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।